ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਅੱਜ ਵੀ ਨਵੀਂ ਜਾਣਕਾਰੀ ਤੁਹਾਨੂੰ ਸਾਂਝੀ ਕਰਨ ਲੱਗੇ ਹਾਂ। ਹੁਣੇ ਹੁਣੇ ਜਿਹੜੀ ਉਹ ਲੈਟਰ ਉਹ ਆਈ ਹੈ, ਤਾਂ ਇਹ ਬਦਲੀਆਂ ਦੇ ਸੰਬੰਧ ਵਿੱਚ ਹੈ ਕਿ 30 ਤਰੀਕ ਤੋਂ ਲੈ ਕੇ ਜਿਹੜਾ ਉਹ ਬਦਲੀਆਂ ਦਾ ਜਿਹੜਾ ਪੋਰਟਲ ਉਹ ਖੋਲ੍ਹਿਆ ਜਾ ਰਿਹਾ। 30 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਬਦਲੀਆਂ ਦਾ ਪੋਰਟਲ ਖੋਲ੍ਹਿਆ ਜਾ ਰਿਹਾ ਜੀ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਠੀਕ ਹੈ ਜੀ, ਸੋ ਸ਼ੁਰੂ ਕਰਦੇ ਹਾਂ ਤੁਹਾਡੇ ਨਾਲ ਸਾਂਝਾ। ਸਿੱਖਿਆ ਵਿਭਾਗ ਵੱਲੋਂ ਜਾਰੀ ਅਧਿਸੂਚਨਾ ਦੇ ਅਨੁਸਾਰ ਐਗਜ਼ੈਂਪਟਡ ਕੈਟਾਗਰੀ ਅਧੀਨ ਕਵਰ ਹੋਣ ਵਾਲੇ ਅਧਿਆਪਕ, computer faculty, non teaching cadre staff ਨੂੰ ਬਦਲੀ ਲਈ ਮੌਕਾ ਦਿੱਤਾ ਜਾਂਦਾ ਹੈ। ਜੋ ਵੀ ਅਧਿਆਪਕ, computer faculty, non teaching cadre staff policy ਅਨੁਸਾਰ ਐਗਜ਼ੈਂਪਟਡ ਕੈਟਾਗਰੀ ਅਧੀਨ ਕਵਰ ਹੁੰਦੇ ਹਨ ਅਤੇ ਬਦਲੀ ਕਰਵਾਉਣਾ ਚਾਹੁੰਦੇ ਹਨ, ਉਹ ਆਪਣੇ ਵੇਰਵੇ ਜਿਵੇਂ ਕਿ general detail, result, service record ਮਿਤੀ 30/9/24 ਤੋਂ 2/10/2024 ਤੱਕ ਈ ਪੰਜਾਬ ਸਕੂਲ ਜਿਹੜੇ ਹੈਗੇ ਸਕੂਲ ਪੋਰਟਲ 'ਤੇ ਆਪਣੇ EMPLOYE login ID 'ਤੇ ਲੌਗਇਨ ਕਰਕੇ ਭਰ ਸਕਦੇ ਹਨ। ਵੇਰਵੇ ਕੇਵਲ ਔਨਲਾਈਨ ਹੀ ਭਰੇ ਜਾਣੇ ਹਨ। ਠੀਕ ਹੈ ਜੀ, ਜਿਸ ਤਰ੍ਹਾਂ ਕਿ ਆਪਾਂ ਨਾਰਮਲ ਐਪਲੀਕੇਸ਼ਨ, ਸੌਰੀ, ਬਦਲੀ ਅਪਲਾਈ ਕਰਦੇ ਹਾਂ, ਉਸੇ ਤਰ੍ਹਾਂ ਹੀ ਇਹ ਬਦਲੀ ਆਪਣੀ ਆਈਡੀ ਦੇ ਵਿੱਚੋਂ ਬਦਲੀ ਹੋਊਗੀ। ਪਰ ਇਹਦੇ ਵਿੱਚ ਸਪੈਸ਼ਲ ਕੀ ਹੈ ਵੀ ਸਪੈਸ਼ਲ ਕੈਟਾਗਰੀ ਵਾਸਤੇ, ਜਿਹਦੇ ਵਿੱਚ ਆਪ ਖੁਦ ਵੀ ਜਿਹੜਾ ਹੈਗਾ ਕੋਈ ਕੈਂਡੀਡੇਟ ਹੈ, ਕਿਸੇ ਸਮੱਸਿਆ ਤੋਂ ਪੀੜਤ ਹੈ, ਉਹਦੇ ਬੱਚੇ ਜਾਂ ਉਹਦਾ ਸਪਾਊਸ ਰਿਲੇਟਡ, ਚਾਹੇ ਉਹ ਹਸਬੈਂਡ ਹੈ ਚਾਹੇ ਵਾਈਫ, ਠੀਕ ਹੈ ਜੀ, ਉਹਨਾਂ ਦੋਵਾਂ 'ਤੇ ਲਾਗੂ ਹੋ। ਕਿਸੇ ਵੀ ਕਰੋਨੀਕਲ ਡਿਜ਼ੀਜ਼ ਜਾਂ ਕਿਸੇ ਵੱਡੀ ਸਮੱਸਿਆ ਦੇ ਕਾਰਨ, ਮੈਡੀਕਲ ਸਮੱਸਿਆ ਦੇ ਕਾਰਨ ਉਹ ਜੂਝ ਰਿਹਾ ਤਾਂ ਬਦਲੀ ਕਰਾਉਣਾ ਚਾਹੁੰਦਾ ਹੈ, ਠੀਕ ਹੈ ਜੀ, ਸਿਹਤ ਨਹੀਂ ਠੀਕ ਹੈਗੀ, ਤਾਂ ਉਹਨਾਂ ਵਾਸਤੇ ਇਹ ਜਿਹੜੀਆਂ ਬਦਲੀਆਂ ਆਈਆਂ ਹੋਈਆਂ, ਪੋਰਟਲ ਖੁੱਲ੍ਹਿਆ ਹੈ ਜੀ। ਠੀਕ ਹੈ, 30 ਤਰੀਕ ਤੋਂ ਪੋਰਟਲ ਜਿਹੜਾ ਉਹ ਖੁੱਲ੍ਹ ਜਾਊਗਾ। 30 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਇਹ ਪੋਰਟਲ ਖੁੱਲ੍ਹਾ ਰਹੂਗਾ ਜੀ। ਠੀਕ ਹੈ ਜੀ, ਦਸਤਾਵੇਜ਼ ਜਿਹੜੇ ਹੈਗੇ ਤੁਸੀਂ ਉਹ ਨਾਲ ਨੱਥੀ ਕਰਨੇ ਹੈ। ਕਿਹੜਾ ਵੀ ਸਰਟੀਫਿਕੇਟ ਤੁਸੀਂ ਮੈਡੀਕਲ ਸਰਟੀਫਿਕੇਟ ਬਣਾਇਆ, ਉਹ ਨਾਲ ਨੱਥੀ ਕਰਨਾ ਪਊਗਾ ਜੀ। ਅਤੇ ਇਹ ਖਾਸ ਕਰ ਧਿਆਨ ਰੱਖਿਆ ਜਾਵੇ ਜੀ, ਸੁਣਨ ਦੇ ਵਿੱਚ ਆਇਆ, ਵਿਭਾਗ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਤੁਸੀਂ ਬਦਲੀ ਟਰਾਂਸਫਰ ਵਾਸਤੇ ਜੇ ਅਪਲਾਈ ਕਰਦੇ ਹੋ ਤਾਂ ਉਹ ਕਿਰਪਾ ਕਰਕੇ ਫੋਨ 'ਤੇ ਨਾ ਕੀਤੀ ਜਾਵੇ, ਲੈਪਟਾਪ ਜਾਂ ਪੀਸੀ 'ਤੇ ਹੀ ਕੀਤੀ ਜਾਵੇ, ਕਿਉਂਕਿ ਜਿਹੜਾ ਤੁਸੀਂ ਡਾਕੂਮੈਂਟ ਅਪਲੋਡ ਕਰਨਾ ਹੈ ਉਹ ਲੈਪਟਾਪ ਜਾਂ ਪੀਸੀ 'ਤੇ ਹੀ ਕੀਤਾ ਜਾਵੇ, ਕਿਉਂਕਿ ਮੋਬਾਇਲ ਦੇ ਉੱਪਰ ਕਈ ਵਾਰ ਪ੍ਰੋਪਰ ਤਰੀਕੇ ਨਾਲ ਨਹੀਂ ਅਪਲੋਡ ਹੋ ਪਾਉਂਦਾ, ਜਿਹਦੇ ਕਰਕੇ ਤੁਸੀਂ ਆਪਣਾ ਜਿਹੜਾ ਚਾਂਸ ਉਹ ਮਿਸ ਕਰ ਦਿੰਦੇ ਹੋ। ਜਿਹੜੀ ਬਕਾਇਦਾ ਹੀ ਵਿਭਾਗ ਵੱਲੋਂ ਹਦਾਇਤ ਆਈ ਹੈ, ਕਿਸੇ ਸਾਥੀ ਮਿੱਤਰ ਨੇ ਗੱਲ ਹੋਈ ਸੀ ਵਿਭਾਗ ਦੇ ਨਾਲ, ਉਹਨਾਂ ਨੇ ਇਹ ਦੱਸਿਆ ਕਿ ਤੁਸੀਂ ਲੈਪਟਾਪ ਜਾਂ ਪੀਸੀ 'ਤੇ ਹੀ ਆਪਣੀ ਜਿਹੜੀ ਉਹ ਡਾਕੂਮੈਂਟ ਅਪਲੋਡ ਕਰਨੇ ਹੈ। ਠੀਕ ਹੈ ਜੀ, ਤਾਂ ਕੋਸ਼ਿਸ਼ ਕਰਿਓ ਕਿਸੇ ਸਾਥੀ ਮਿੱਤਰ ਦੀ ਹੈਲਪ ਲੈ ਕੇ ਹੀ ਜਿਹੜਾ ਤੁਸੀਂ ਆਪਣਾ ਡਾਕੂਮੈਂਟ ਅਪਲੋਡ ਕੀਤਾ ਜਾਵੇ। ਅਤੇ ਇਹ 30 ਤਰੀਕ ਤੋਂ ਲਾਗੂ ਹੋਣਾ ਹੈ ਜੀ, 2 ਅਕਤੂਬਰ ਤੱਕ ਇਹ ਚੱਲੂਗਾ। ਠੀਕ ਹੈ, ਆ ਪੂਰੀ ਲਿਸਟ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਜਿਹੜਾ ਵੀ ਕੋਈ ਅਧਿਆਪਕ ਬਦਲੀ ਕਰਾਉਣਾ ਚਾਹੁੰਦਾ ਹੈ ਜਾਂ ਕੋਈ ਕਿਸੇ ਭੈਣ ਭਰਾ ਦੇ ਹੈਲਪ ਕਰਨਾ ਚਾਹੁੰਦਾ, ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਠੀਕ ਹੈ ਜੀ, ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।